ਮਾਣਯੋਗ ਪੁਲਿਸ ਕਪਤਾਨ ਮੋਗਾ ਅਤੇ ਡੀਐਸਪੀ ਪਰਮਜੀਤ ਸਿੰਘ ਸੰਧੂ ਦੇ ਦਿਸ਼ਾ ਨਿਰਦੇਸ਼ਾਂ ਹੇਠ ਥਾਣਾ ਮੁਖੀ ਨਿਹਾਲ ਸਿੰਘ ਵਾਲਾ ਸਬ ਇੰਸਪੈਕਟਰ ਅਮਰਜੀਤ ਸਿੰਘ ਵੱਲੋਂ ਮਾੜੇ ਅਨਸਰਾਂ ਖਿਲਾਫ ਵਿੱਢੀ ਗਈ ਮੁਹਿੰਮ ਨੂੰ ਉਸ ਵੇਲੇ ਇੱਕ ਹੋਰ ਕਾਮਯਾਬੀ ਮਿਲੀ, ਜਦੋਂ ਏਐਸਆਈ ਅਮਰਜੀਤ ਸਿੰਘ ਵੱਲੋਂ ਗੁਪਤ ਸੂਚਨਾ ਦੇ ਆਧਾਰ ਤੇ ਪਿੰਡ ਪੱਤੋ ਹੀਰਾ ਸਿੰਘ ਦੇ ਇੱਕ ਨੌਜਵਾਨ ਨੂੰ ਵੱਡੀ ਮਾਤਰਾ ਵਿੱਚ ਨਜਾਇਜ਼ ਸ਼ਰਾਬ ਲਾਹਣ ਸਮੇਤ ਕਾਬੂ ਕੀਤਾ ਗਿਆ। ਪੇਸ਼ ਹੈ ਕੈਮਰਾ ਪਰਸਨ ਹਰਵਿੰਦਰ ਸਿੰਘ ਦੇ ਨਾਲ Real Fact News ਲਈ ਨਿਹਾਲ ਸਿੰਘ ਵਾਲਾ ਤੋਂ ਪ੍ਰਦੀਪ ਢਿੱਲੋਂ ਦੀ ਵਿਸ਼ੇਸ਼ ਰਿਪੋਰਟ।
ਇਲਾਕੇ ਦੇ ਵਿੱਚ ਸ਼ਰਾਬ ਨੂੰ ਲੈ ਕੇ ਇੱਕ ਵੱਡੀ ਕਾਮਯਾਬੀ ਮਿਲੀ ਹੈ, ਉਹਦੇ ਸੰਬੰਧੀ ਜਾਣਕਾਰੀ ਦਿਓਗੇ ਜੀ?
ਪਿਛਲੇ 2-3 ਦਿਨਾਂ ਤੋਂ ਦੋ ਮੁਕੱਦਮੇ ਪਹਿਲਾਂ ਵੀ ਅਸੀਂ ਦਰਜ ਕਰਤੇ ਆ ਲਾਹਣ ਵਗੈਰਾ ਦੇ, ਤੇ ਕੱਲ ਫੇਰ ਸਹਾਇਕ ਥਾਣੇਦਾਰ ਸਾਡੇ ਅਮਰਜੀਤ ਸਿੰਘ ਨੇ, ਇਹਨਾਂ ਨੂੰ ਇਤਲਾਹ ਮਿਲੀ ਸੀਗੀ ਮੁਖਬਰੀ ਤੇ ਸਰਬਜੀਤ ਸਿੰਘ ਉਰਫ ਨਿੱਕਾ ਪੱਤੋ ਹੀਰਾ ਸਿੰਘ ਦਾ ਰਹਿਣ ਵਾਲਾ, ਤੇ ਇਹਦੇ ਮੁਕੱਦਮਾ ਦਰਜ ਕਰਕੇ ਮੁਖਬਰ ਜੇ ਅਸੀਂ ਇਹਦੇ ਘਰ ਜਦੋਂ ਰੇਡ ਕੀਤਾ ਤਾਂ ਇਹਦੇ ਘਰੋਂ 150 ਲੀਟਰ ਲਾਹਣ ਜਿਹੜੀ ਬਰਾਮਦ ਹੋਈ ਆ ਤੇ ਜਿਹਨੂੰ ਗ੍ਰਿਫਤਾਰ ਕਰਕੇ ਅਸੀਂ ਲਿਆਂਦਾ। ਤੇ ਇਹਦੇ ਰਿਕਾਰਡ ਖੰਗਾਲਣ ਦੇ ਇਹਦੇ ਖਿਲਾਫ 112/18 ਮੁਕੱਦਮਾ ਥਾਣਾ ਨਿਹਾਲ ਸਿੰਘ ਵਾਲਾ ਵਿੱਚ ਪਹਿਲਾਂ ਵੀ ਇੱਕ ਐਕਸਾਈਜ਼ ਦਾ ਦਰਜ ਹੈ, ਜਿਹਦੇ ਵਿੱਚ ਇਹਨੂੰ ਸਜ਼ਾ ਕੱਟ ਚੁੱਕਾ ਹੈ। ਇਸ ਤੋਂ ਇਲਾਵਾ ਅੱਜ ਤੱਕ ਮੇਰੀ ਤੈਨਾਤੀ ਦੌਰਾਨ 55 ਚੋਰ ਲੁੱਟ ਖੋਹ ਜਿਹੜੇ ਕਰਦੇ ਸੀ, ਉਹ ਗ੍ਰਿਫਤਾਰ ਕਰਕੇ ਜੇਲ੍ਹ ਭੇਜੇ ਜਾ ਚੁੱਕੇ ਨੇ। ਤੇ ਇਸ ਕਰਕੇ ਅਸੀਂ ਬੜੀ ਮਿਹਨਤ ਨਾਲ ਕੰਮ ਕਰਕੇ ਅਸੀਂ ਏਰੀਏ ਵਿੱਚੋਂ ਕ੍ਰਾਈਮ ਜਿਹੜਾ ਜਮਾਂ ਖਤਮ ਕਰ ਦੇਣਾ, ਚੋਰੀ ਲੁੱਟ ਖੋਹ ਵਾਰਦਾਤਾਂ ਬਿਲਕੁਲ ਖਤਮ ਕਰ ਦੇਣਾ।
ਜਿਵੇਂ ਜਿਸ ਢੰਗ ਨਾਲ ਤੁਸੀਂ ਕੰਮ ਕਰ ਰਹੇ ਹੋ, ਇੱਕ ਟੀਮ ਵਰਕ ਕੰਮ ਕਰ ਰਹੀ ਹੈ ਕਿ ਚੋਰਾਂ ਨੂੰ ਵੱਡੀ ਪੱਧਰ ਤੇ ਨੱਥ ਪਾਈ ਜਾ ਰਹੀ ਹੈ, ਮਿਹਨਤ ਕਰ ਰਹੇ ਹੋ, ਤੇ ਲੋਕਾਂ ਦਾ ਪੁਲਿਸ ਪ੍ਰਤੀ ਜਿਹੜਾ ਵਿਸ਼ਵਾਸ ਹੈ, ਕੀ ਲੱਗਦਾ ਹੈ ਤੁਹਾਨੂੰ ਕਿ ਦੁਬਾਰਾ ਪੈਦਾ ਹੋ ਰਿਹਾ ਹੈ ਨਿਹਾਲ ਸਿੰਘ ਵਾਲਾ ਦੇ ਵਿੱਚ?
ਬਿਲਕੁਲ, ਇਹ ਗੱਲ ਆ ਵੀ ਚੋਰੀ ਤੇ ਲੁੱਟ ਖੋਹ ਦੀਆਂ ਵਾਰਦਾਤਾਂ ਨਾ ਮਾਤਰ ਤੱਕ ਆ ਗਈਆਂ ਨੇ। ਇਸ ਗੱਲ ਦਾ ਪਬਲਿਕ ਨੂੰ ਵੀ ਅਹਿਸਾਸ ਹੈ ਤੇ ਉਹ ਬੜਾ ਆਪਣੇ ਆਪ ਨੂੰ ਸਿਕਿਉਰ ਫੀਲ ਕਰ ਰਹੇ ਨੇ ਇਸ ਟਾਈਮ।
ਜਿਹੜਾ ਪਹਿਲਾਂ ਕਿਹਾ ਜਾਂਦਾ ਸੀ ਕਿ ਚੋਰਾਂ 'ਚ ਖੌਫ ਨਹੀਂ ਰਿਹਾ ਪੁਲਿਸ ਦਾ, ਹੁਣ ਉਹ ਖੌਫ ਜਾਣੀ ਨਿਹਾਲ ਸਿੰਘ ਵਾਲਾ ਪੁਲਿਸ ਦਾ ਖੌਫ ਹੈ ਜਿਹੜਾ ਚੋਰਾਂ 'ਚ ਨਜ਼ਰ ਆਉਣ ਲੱਗਿਆ।
ਹੁਣ ਮੇਰੇ ਟਾਰਗੇਟ ਤੇ 5-7 ਬੰਦੇ ਹੋਰ ਨੇ ਚੋਰ ਹਲੇ, ਜਿਹੜੇ ਆਪਣੇ ਪਿੰਡ ਛੱਡ ਕੇ ਭੱਜ ਚੁੱਕੇ ਆ, ਤੇ ਮੈਂ ਹਾਲੇ ਉਹਦੇ ਬਾਰੇ ਬਾਹਲਾ ਦੱਸਣਾ ਨਹੀਂ। ਜਲਦੀ ਹੀ ਉਹਨਾਂ ਨੂੰ ਗ੍ਰਿਫਤਾਰ ਕਰਕੇ ਬਿਲਕੁਲ ਖਤਮ ਕਰ ਦਿਆਂਗੇ ਕ੍ਰਾਈਮ।